ਸੁਕਰਾਤ ਦੀ ਜ਼ਿੰਦਗੀ ਦੀਆਂ ਕੁਝ ਇੰਟਰਸਟਿੰਗ ਗੱਲਾਂ। Socrates ਦੀ ਕੋਈ ਵੀ ਹੱਥ ਲਿਖਤੀ ਕਿਤਾਬ ਨਹੀਂ ਸੀ। ਉਸਨੇ ਕਦੇ ਵੀ ਕੁਝ ਨਹੀਂ ਸੀ ਲਿਖਿਆ। ਉਸਦਾ ਸਾਰਾ ਗਿਆਨ ਉਹਦੇ ਵਿਦਿਆਰਥੀ ਪਲੈਟੋ ਤੇ ਜ਼ੈਨੋਫਨ ਨੇ ਲਿਖਿਆ। Socrates ਨੇ ਕਦੇ ਵੀ ਪੈਸੇ ਲੈ ਕੇ ਕੋਈ ਗਿਆਨ ਨਹੀਂ ਸੀ ਦਿੱਤਾ। ਉਹ ਮੰਨਦਾ ਸੀ ਕਿ ਗਿਆਨ ਕੋਈ ਵਿਕਣ ਵਾਲੀ ਚੀਜ਼ ਨਹੀਂ ਹੈਗੀ। Socrates ਆਪਣੇ ਸਮੇਂ ਵਿੱਚ ਬਹੁਤ ਅਜੀਬ ਦਿਖਦਾ ਸੀ। ਉਹ ਜ਼ਿਆਦਾਤਰ ਨੰਗੇ ਪੈਰ ਘੁੰਮਦਾ ਸੀ ਤੇ ਇੱਕੋ ਕੱਪੜੇ 'ਚ ਸਾਰਾ ਦਿਨ, ਜਦਕਿ ਹੋਰ ਲੋਕ ਉਦੋਂ ਸੋਨਾ ਚਾਂਦੀ ਪਾਉਂਦੇ ਸੀ। ਉਹ ਕਈ ਘੰਟਿਆਂ ਤੱਕ ਖਾਮੋਸ਼ ਚੁੱਪਚਾਪ ਖੜਾ ਰਹਿੰਦਾ, ਸੋਚ ਵਿੱਚ ਲੀਨ। ਕਈ ਵਾਰ ਤਾਂ ਜੰਗ 'ਚ ਵੀ ਉਹ ਇਕੱਲੇ ਖੜਾ ਰਹਿੰਦਾ, ਸਿਰਫ ਸੋਚਣ ਲਈ। ਉਸ ਦੀ ਪਤਨੀ ਜ਼ੈਨੀਥਿਪ ਬਹੁਤ ਗੁੱਸੇ ਵਾਲੀ ਸੀ। ਲੋਕ ਕਹਿੰਦੇ ਸੀ, ਜੇ Socrates ਉਹਦੀ ਚੀਕ ਚਿਲਾਟ ਸਹਿ ਸਕਦਾ ਤਾਂ ਕਿਸੇ ਵੀ ਚਰਚਾ ਨੂੰ ਸੰਭਾਲ ਸਕਦਾ ਗਾ। ਜਦੋਂ Socrates ਨੂੰ ਜ਼ਹਿਰ ਪੀਣ ਦੀ ਸਜ਼ਾ ਹੋਈ ਤਾਂ ਉਸਨੇ ਭੱਜਣ ਦਾ ਮੌਕਾ ਛੱਡ ਦਿੱਤਾ ਤੇ ਕਿਹਾ, ਨਿਆਂ ਤੋਂ ਭੱਜਣਾ ਸੱਚ ਤੋਂ ਭੱਜਣ ਵਰਗਾ ਹੈ। Socrates ਸਵਾਲਾਂ ਰਾਹੀਂ ਸਿਖਾਉਂਦਾ ਸੀ। ਇਸ ਤਰੀਕੇ ਨੂੰ Socrates ਮੈਥਡ ਵੀ ਆਖਿਆ ਜਾਂਦਾ ਹੈ, ਜਿਸ ਵਿੱਚ ਸਵਾਲਾਂ ਦੇ ਜਵਾਬਾਂ ਰਾਹੀਂ ਸੱਚ ਤੱਕ ਦੀ ਪਹੁੰਚ ਹੁੰਦੀ ਹੈ। ਉਹ ਕਹਿੰਦਾ ਸੀ, ਇੱਕ ਬੇਜਾਚੀ ਜ਼ਿੰਦਗੀ ਜੀਣ ਦੇ ਯੋਗ ਨਹੀਂ ਹੁੰਦੀ। ਉਸਨੇ ਕਦੇ ਵੀ ਆਪਣੀ ਸਿੱਖਿਆ ਨੂੰ ਧਰਮ ਜਾਂ ਰਾਜਨੀਤੀ ਨਾਲ ਨਹੀਂ ਸੀ ਜੋੜਿਆ। ਉਸ ਲਈ ਸੱਚ ਅਤੇ ਨੈਤਿਕਤਾ ਸਭ ਤੋਂ ਵੱਡੀ ਚੀਜ਼ ਸੀ। Socrates ਅਥੀਨਸ ਦੇ ਲੋਕਾਂ ਨੂੰ ਆਤਮ ਵਿਚਾਰ ਵੱਲ ਲੈ ਕੇ ਜਾਂਦਾ ਸੀ, ਜੋ ਲੋਕਾਂ ਦੀ ਆਲਸੀ ਸੋਚ ਨੂੰ ਜਗਾਉਂਦਾ ਸੀ। ਉਸ ਦੀ ਮੌਤ ਦੇ ਕਈ ਸੌ ਸਾਲਾਂ ਬਾਅਦ ਵੀ ਦੁਨੀਆ ਭਰ ਦੇ ਫਿਲਾਸਫਰ, ਲੀਡਰ ਤੇ ਲੇਖਕ ਉਸ ਦੇ ਵਿਚਾਰਾਂ ਤੋਂ ਪ੍ਰੇਰਨਾ ਲੈਂਦੇ ਹਨ।